ਹਾਲੇ ਰਾਜਵੀਰ ਜਵੰਦਾ ਬਾਈ ਦਾ ਸਿਵਾ ਠੰਡਾ ਨਹੀਂ ਹੋਇਆ ਕਿ Varinder Ghumman ਦੀ ਮੌਤ ਦੀ ਮਨਹੂਸ ਖਬਰ ਆ ਗਈ ਆ। Varinder Ghumman ਕੌਣ? ਭਾਰਤ ਦਾ ਮੰਨਿਆ ਪਰਮੰਨਿਆ body builder, Mister India, Mister Asia ਦੇ ਵਿੱਚ ਦੂਜੇ ਨੰਬਰ ਦੇ ਉੱਤੇ ਰਹਿਣ ਵਾਲਾ ਤੇ ਮੰਨਿਆ ਪਰਮੰਨਿਆ ਪੰਜਾਬੀ ਤੇ ਹਿੰਦੀ ਫਿਲਮਾਂ ਦਾ ਅਦਾਕਾਰ। ਇੱਕ ਨਿੱਕਾ ਜਿਹਾ ਆਪਰੇਸ਼ਨ ਕਰਵਾਉਣ ਦੇ ਲਈ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਗਿਆ, ਪਰ ਗਿਆ ਸੀ ਆਪ, ਆਈ ਲਾਸ਼ ਆ ਤੇ ਲਾਸ਼ ਵੇਖ ਕੇ ਟੱਬਰ ਦੇ ਜੀਆਂ ਦੀ ਤੇ ਪ੍ਰਸ਼ੰਸਕਾਂ ਦੀ ਭੁੱਬ ਨਿਕਲੀ ਆ। ਮੇਰਾ ਖਿਆਲ ਆ ਵੀ ਤੁਸੀਂ ਵੀਡੀਓ ਸਾਰਿਆਂ ਨੇ ਵੇਖ ਲਈ ਹੋਣੀ ਆ, ਜਿਹਦੇ ਵਿੱਚ ਕੁਝ ਕੁ ਲੋਕ ਆ ਜਿਹੜੇ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਡਾਕਟਰਾਂ ਦੇ ਨਾਲ ਬਹਿਸ ਵੀ ਕਰ ਰਹੇ ਆ, ਇਹ ਗੱਲ ਕਹਿ ਰਹੇ ਆ ਵੀ ਭਾਈ ਤੁਹਾਡੇ ਕੋਲੋਂ ਕੋਈ ਟੀਕਾ ਗਲਤ ਲੱਗਾ, ਜਿਹਦੇ ਕਰਕੇ ਸਾਡੇ ਵੀਰ ਦਾ ਸਰੀਰ ਨੀਲਾ ਪੈ ਗਿਆ, ਸਾਡੇ ਵੀਰ ਦਾ ਸਰੀਰ ਇਹਦਾ ਰੰਗ ਬਦਲ ਗਿਆ, ਉਹ ਇਦਾਂ ਦਾ ਤਾਂ ਹੈ ਹੀ ਨਹੀਂ ਸੀ। ਤੇ ਹੁਣ ਕੁਝ ਲੋਕ ਸੋਸ਼ਲ ਮੀਡੀਆ ਤੇ ਵੀ ਗੱਲ ਕਹਿੰਦੇ ਵੀ ਸ਼ਾਇਦ ਐਨੀਥੀਸੀਆ ਜਾਂ ਕੋਈ ਹੋਰ ਡੋਜ਼ ਵੱਧ ਦਿੱਤੀ ਗਈ, ਜਿਹਦੇ ਕਰਕੇ Varinder Ghumman ਦੀ ਮੌਤ ਹੋ ਗਈ ਆ। ਡਾਕਟਰ ਸਾਹਿਬਾਨ ਆਪਦਾ ਕੀ ਪੱਖ ਰੱਖਦੇ ਸਾਨੂੰ ਇਹਦਾ ਪਤਾ ਨਹੀਂ, ਪਰ ਪੰਜਾਬ ਦੇ ਹੀਰੇ ਲਗਾਤਾਰ ਜਾ ਰਹੇ ਆ ਤੇ ਵੀਹ ਸੌ ਪੱਚੀ ਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਹੀਰੇ ਚਲੇ ਗਏ ਆ। Varinder Ghumman ਨੇ ਇਹ ਦੱਸਿਆ ਪੰਜਾਬ ਦੀ ਜਵਾਨੀ ਨੂੰ ਕਿ ਨਸ਼ਿਆਂ ਤੋਂ ਮੁਕਤ ਰਹਿ ਕੇ ਸਰੀਰ ਕਿਵੇਂ ਬਣਾਏ ਜਾ ਸਕਦੇ ਆ। Varinder Ghumman ਨੇ ਦੱਸਿਆ ਪੰਜਾਬ ਦੀ ਜਵਾਨੀ ਨੂੰ ਕਿ ਭਾਈ ਜੇਕਰ ਛੋਟੀਆਂ-ਮੋਟੀਆਂ ਜਾਂ ਗੱਲਾਂ ਜਾਂ ਕਹਿ ਦਈਏ ਆਪਾਂ ਵਕਤ ਜ਼ਾਇਆ ਕਰਨ ਵਾਲੀਆਂ ਗੱਲਾਂ ਦੇ ਵੱਲ ਧਿਆਨ ਦੇਣ ਦੀ ਥਾਂ ਦੇ ਉੱਤੇ ਜਿੰਮ 'ਚ ਜਾ ਕੇ ਕਸਰਤ ਕਰੀਏ ਤਾਂ ਮੇਰੇ ਵਰਗੇ ਬਣ ਸਕਦੇ ਆ। Varinder Ghumman ਨੇ ਇਹ ਵੀ ਦੱਸਿਆ ਕਿ ਜੇਕਰ ਇੱਕ ਮਨ ਇੱਕ ਚਿੱਤ ਹੋ ਕੇ ਮਿਹਨਤ ਕੀਤੀ ਜਾਵੇ ਤਾਂ ਬਾਡੀ ਬਿਲਡਰ ਬਣਨ ਦੇ ਲਈ ਨਾਨ ਵੈਜ ਦੀ ਜ਼ਰੂਰਤ ਨਹੀਂ, ਮੈਂ ਸ਼ਾਕਾਹਾਰੀ ਹਾਂ। ਉਹਨੇ ਬੜੀਆਂ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਆ ਕਿ ਮੈਂ ਸ਼ਾਕਾਹਾਰੀ ਹਾਂ, ਮੈਂ ਬਿਲਕੁਲ ਵੀ ਮਾਸਾਹਾਰੀ ਚੀਜ਼ ਦਾ ਸੇਵਨ ਨਹੀਂ ਕਰਦਾ ਤੇ ਮੈਂ ਇੱਦਾਂ ਬਾਡੀ ਬਿਲਡਰ ਹਾਂ। Varinder Ghumman ਨੇ ਆਪਣੀ ਕਲਾ, ਆਪਣੇ ਤਕੜੇ ਜੁੱਸੇ, ਆਪਣੇ ਦਰਸ਼ਨੀ ਸਰੀਰ ਦੇ ਨਾਲ ਸਲਮਾਨ ਖਾਨ ਨੂੰ ਵੀ ਹੈਰਾਨ ਕੀਤਾ, ਰਣਵੀਰ ਸਿੰਘ ਨੂੰ ਵੀ ਹੈਰਾਨ ਕੀਤਾ, ਬਾਲੀਵੁੱਡ ਦੇ ਮੰਨੇ ਪਰਮੰਨੇ ਕਲਾਕਾਰ ਤੇ ਹਾਲੀਵੁੱਡ ਦੇ ਮੰਨੇ ਪਰਮੰਨੇ ਕਲਾਕਾਰਾਂ ਨੂੰ ਹੈਰਾਨ ਕੀਤਾ। ਪਰ ਸਾਡੀ ਪੰਜਾਬੀਆਂ ਦੀ ਇੱਕ ਭੈੜ ਆ ਕਿ ਅਸੀਂ ਜਿਉਂਦੇ ਬੰਦੇ ਦੀ ਬਹੁਤ ਘੱਟ ਹੀ ਨਿਗਾਹ ਕਰਦੇ ਹੁੰਦੇ ਵੀ ਯਾਰ ਇਹ ਬੰਦਾ ਕਿੰਨਾ ਮਹਾਨ ਆ, ਕਿੰਨਾ ਵੱਡਾ। ਜਦੋਂ ਬੰਦਾ ਚਲਾ ਜਾਂਦਾ ਸਾਨੂੰ ਇਹ ਪਤਾ ਲੱਗਦਾ ਯਾਰ ਕਿ ਉਹ ਬੰਦਾ ਬਹੁਤ ਵੱਡਾ ਸੀ। ਕੁਝ ਘੰਟੇ ਪਹਿਲਾਂ ਜਿਹੜਾ Varinder Ghumman ਇਹ ਪੋਸਟ ਪਾਉਂਦਾ ਕਿ ਰਾਜਵੀਰ ਜਵੰਦਾ ਦੇ ਜਾਣ ਦਾ ਬੇਹੱਦ ਦੁੱਖ ਹੈ, ਸ਼ਰਧਾਂਜਲੀ ਭੇਟ ਕਰ ਰਿਹਾ ਸੋਸ਼ਲ ਮੀਡੀਆ ਤੇ, ਅੱਜ ਉਹਨੂੰ ਸ਼ਰਧਾਂਜਲੀਆਂ ਭੇਟ ਹੋ ਰਹੀਆਂ ਕੁਝ ਘੰਟਿਆਂ ਬਾਅਦ। ਕੁਝ ਘੰਟੇ ਪਹਿਲਾਂ ਜਿਹੜੇ Varinder Ghumman ਨੇ ਇੱਕ ਫੋਟੋ ਪਾਈ ਜਿਹੜੀ ਆਪਣੀ ਜ਼ਿੰਦਗੀ ਵਾਲੀ, ਤੇ ਉਸ ਬੰਦੇ ਦੀਆਂ ਫੋਟੋਆਂ ਹੁਣ ਆਰ ਆਈ ਪੀ ਲਿਖ ਕੇ ਪੈ ਰਹੀਆਂ। ਉਸ ਬੰਦੇ ਦੀ ਮੌਤ ਦੀ ਖਬਰ ਸੁਣ ਕੇ ਸੱਚੀ ਮੁੱਚੀ ਸਮੂਹ ਪੰਜਾਬੀ ਇੱਕ ਵਾਰੀ ਫਿਰ ਦੁਖੀ ਹੋ ਗਏ ਆ। ਇਹ ਜਿਹੜਾ ਸਾਲ ਆ ਵੀਹ ਸੌ ਪੱਚੀ, ਇਹ ਸੱਚੀ ਮੁੱਚੀ ਦੁੱਖਾਂ ਦੇ ਨਾਲ ਪੰਜਾਬੀਆਂ ਨੂੰ ਝੰਬ ਗਿਆ। ਕਲਾ ਖੇਤਰ ਦੇ ਉਹ ਉਹ ਹੀਰੇ ਸਾਡੇ ਕੋਲੋਂ ਚਲੇ ਗਏ ਆ ਜਿਨ੍ਹਾਂ ਦੀ ਗਿਣਤੀ ਜੇ ਮੈਂ ਕਰਨ ਲੱਗ ਜਾ ਉਂਗਲਾਂ ਦੇ ਪੋਟਿਆਂ ਦੇ ਉੱਤੇ ਸ਼ਾਇਦ ਪੋਟੇ ਵੀ ਮੁੱਕ ਜਾਣ, ਇੰਨੇ ਹੀਰੇ ਸਾਡੇ ਕੋਲੋਂ ਗਏ ਆ। ਜਾਣਾ ਚਲੋ ਸਭ ਨੇ ਹੀ ਆ, ਪਰ ਤੁਸੀਂ ਇਹ ਦੇਖੋ ਕੋਈ ਪੈਂਤੀ ਸਾਲ ਦੀ ਉਮਰ 'ਚ, ਕੋਈ ਇਕਤਾਲੀ ਸਾਲ ਦੀ ਉਮਰ 'ਚ, ਕੋਈ ਤੀਹ ਸਾਲ ਦੀ ਉਮਰ ਦੇ ਵਿੱਚ, ਕੋਈ ਬਵੰਜਾ ਸਾਲ ਦੀ ਉਮਰ ਦੇ ਵਿੱਚ ਜਿਵੇਂ ਹੀਰੇ ਜਾ ਰਹੇ ਆ, ਸੱਚੀ ਮੁੱਚੀ ਇਹਦੇ ਤੇ ਦੁੱਖ ਬਹੁਤ ਹੁੰਦਾ। ਤੇ Varinder Ghumman ਨੇ ਛੇ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਆ, ਮੈਂ ਤੁਹਾਨੂੰ ਉਹਦਾ ਵੇਰਵਾ ਪੜ੍ਹ ਕੇ ਸੁਣਾ ਦਿੰਦਾ, ਜਿਹਦੇ ਵਿੱਚ ਉਹਨੇ ਆਪਣੇ ਭਾਵ ਬਿਆਨ ਕੀਤੇ ਆ ਕਿ ਕਿਸਮਤ ਵਿੱਚ ਲਿਖੇ ਤੇ ਕਿਸੇ ਦਾ ਜ਼ੋਰ ਨਹੀਂ, ਬੰਦਾ ਕੁਝ ਹੋਰ ਸੋਚਦਾ ਤੇ ਭਗਵਾਨ ਕੁਝ ਹੋਰ। ਬਤਾਲੀ ਸਾਲ ਦੀ ਉਮਰ ਦੇ ਵਿੱਚ ਮੌਤ ਹੋਈ ਆ Varinder Ghumman ਦੀ। ਅਸਲ ਦੇ ਵਿੱਚ ਜਿਮ ਦੇ ਵਿੱਚ, ਜਲੰਧਰ ਦੇ ਵਿੱਚ Varinder Ghumman ਦਾ ਜਿਮ ਆ ਤੇ ਜਿਮ ਦੇ ਵਿੱਚ ਵਰਕ ਕਰਦੇ, ਜਿਮ ਦੇ ਵਿੱਚ ਕਸਰਤ ਕਰਦੇ ਆ, ਉਹਦਾ ਇੱਕ ਮਸਲ ਦੀ ਸ਼ਾਇਦ ਕੋਈ ਸਮੱਸਿਆ ਆਈ ਤੇ ਬਾਅਦ ਦੇ ਵਿੱਚ ਉਹਦੀ ਸਰਜਰੀ ਦੇ ਵਾਸਤੇ ਫੋਰਟਿਸ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਗਏ। ਨਿੱਕੀ ਜਿਹੀ ਸਰਜਰੀ ਸੀ, ਬਹੁਤ ਛੋਟੀ, ਬਹੁਤ ਛੋਟਾ ਆਪਰੇਸ਼ਨ ਆ ਇਹ। ਤੇ ਉਸ ਥਾਂ ਦੇ ਉੱਤੇ ਡਾਕਟਰਾਂ ਨੇ ਗੱਲ ਕਹੀ ਕਿ ਉਹਨੂੰ ਦੋ ਵਾਰ ਹਾਰਟ ਅਟੈਕ ਆਇਆ, ਜਿਹਦੇ ਕਰਕੇ ਉਹਦੀ ਮੌਤ ਹੋ ਗਈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਬੰਦਾ ਗਿਆ ਹੈਗਾ ਜੀ ਆਪਣੇ ਡੌਲੇ ਦੇ ਵਿੱਚ ਆਪਣੇ ਕੋਈ ਮਸਲ ਦਾ ਆਪਰੇਸ਼ਨ ਕਰਾਉਣ ਦੇ ਲਈ, ਕੋਈ ਸਮੱਸਿਆ ਆਈ ਸਿਹਤ ਦੀ ਇਹੋ ਜਿਹੀ, ਉਹਨੂੰ ਕੋਈ ਦਿਲ ਦਾ ਰੋਗ ਨਹੀਂ, ਐਸੀ ਕਿਹੜੀ ਗੱਲ ਹੋਈ, ਐਸੀ ਕਿਹੜੀ ਗਲਤੀ ਹੋਈ, ਐਸਾ ਕਿਹੜਾ ਕਾਰਨ ਬਣਿਆ ਜਿਹਦੇ ਕਰਕੇ ਉਹਨੂੰ ਦੋ ਹਾਰਟ ਅਟੈਕ ਆਏ ਅੱਗੜ ਪਿਛੜ ਤੇ ਬੰਦੇ ਦੀ ਮੌਤ ਹੋ ਗਈ? ਵਜ੍ਹਾ ਕੀ ਆ? ਵਜ੍ਹਾ ਲੱਭੇ ਨਾ ਲੱਭੇ, ਪਰ ਇਹ ਬੰਦਾ ਲੱਭਣਾ ਨਹੀਂ, ਜਿਹੜਾ ਕਿ ਸੱਚੀ ਮੁੱਚੀ ਬਹੁਤ ਵੱਡਾ ਬੰਦਾ ਸੀ, ਜਿਹੜਾ ਸਰੀਰ ਦਾ ਵੀ ਤੇ ਜਿਹੜਾ ਸੋਚ ਦਾ ਵੀ ਬਹੁਤ ਵੱਡਾ ਬੰਦਾ ਸੀ। ਛੇ ਫੁੱਟ ਤੇ ਦੋ ਇੰਚ ਕੱਦ ਸੀ ਤੇ ਉਹਨੇ ਛੋਟੀ ਉਮਰ ਤੋਂ ਜਿਸ ਤਰੀਕੇ ਦੇ ਨਾਲ ਬਾਡੀ ਬਿਲਡਿੰਗ ਦੇ ਖੇਤਰ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤੇ ਨਾਮਣਾ ਖੱਟਿਆ, ਮੇਰਾ ਖਿਆਲ ਆ ਵੀ ਇਹੋ ਜਿਹੀਆਂ ਸਾਡੇ ਕੋਲੇ ਬਹੁਤ ਘੱਟ ਉਦਾਹਰਨਾਂ। ਮੈਂ ਨਾ ਅੱਜ ਰਿਪੋਰਟ ਪੜ੍ਹਦਾ ਸੀਗਾ ਕਿ ਉਸ ਬੰਦੇ ਨੇ ਕੀ ਕੀ ਕੰਮ ਕੀਤੇ। ਉਸ ਬੰਦੇ ਦੀ ਜਮਸ਼ੇਰ ਦੇ ਵੱਲ ਇੱਕ ਡੇਅਰੀ ਵੀ ਆ, ਜਿੱਥੇ ਕਿ ਦੁੱਧ ਦਾ ਕਾਰੋਬਾਰ, ਜਿੱਥੇ ਬਾਕੀ ਕਾਰੋਬਾਰ ਹੁੰਦੇ, ਤੇ ਜਿੰਮ ਵੀ ਚਲਾਉਂਦਾ। ਅਗਲੀ ਗੱਲ ਇਹ ਆ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਉਹਨੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ, ਪਰ ਉਹ ਜ਼ਿੰਦਗੀ ਦੇ ਮੁਕਾਬਲੇ ਦੇ ਵਿੱਚੋਂ ਬਾਹਰ ਹੋ ਗਿਆ। ਉਸ ਤੋਂ ਅਗਲੀ ਗੱਲ ਹੈ ਕਿ ਦੋ ਹਜ਼ਾਰ ਨੌ ਦੇ ਵਿੱਚ Varinder Ghumman ਮਿਸਟਰ ਇੰਡੀਆ ਚੁਣਿਆ ਗਿਆ। ਦੋ ਹਜ਼ਾਰ ਪੰਜ ਦੇ ਵਿੱਚ Varinder Ghumman ਨੇ ਪਹਿਲੀ ਵਾਰ ਮਿਸਟਰ ਜਲੰਧਰ ਚੁਣੇ ਜਾਣ ਦੇ ਉੱਤੇ ਖੁਸ਼ੀ ਮਨਾਈ ਆ। ਫਿਰ ਇਸ ਤੋਂ ਬਾਅਦ ਉਹਨੇ ਪਿੱਛੇ ਮੁੜ ਕੇ ਨਹੀਂ ਵੇਖਿਆ, ਲਗਾਤਾਰ ਹਰ ਸਾਲ ਕਿਸੇ ਨਾ ਕਿਸੇ ਬਾਡੀ ਬਿਲਡਿੰਗ ਮੁਕਾਬਲੇ ਦੇ ਵਿੱਚ ਹਿੱਸਾ ਲਿਆ। ਦੋ ਹਜ਼ਾਰ ਪੰਜ ਦੇ ਵਿੱਚ Varinder Ghumman ਨੇ ਆਪਦੇ ਨਾਂ ਦੇ ਨਾਲ ਮਿਸਟਰ ਪੰਜਾਬ ਵਾਲਾ ਟਾਈਟਲ ਲਾ ਲਿਆ। ਫਿਰ ਦੋ ਹਜ਼ਾਰ ਨੌ ਦੇ ਵਿੱਚ ਉਹ ਮਿਸਟਰ ਇੰਡੀਆ ਚੁਣਿਆ ਗਿਆ। ਫਿਰ ਅਗਲੇ ਸਾਲ ਮਿਸਟਰ ਏਸ਼ੀਆ ਦਾ ਉਹਨੇ ਮੁਕਾਬਲਾ ਲੜਿਆ ਤੇ ਇਹਦੇ ਵਿੱਚ ਦੂਜੇ ਨੰਬਰ ਦੇ ਉੱਤੇ ਆਇਆ। ਤੇ ਵਰਿੰਦਰ ਦੇ ਦਾਦਾ ਜੀ ਹਾਕੀ ਦੇ ਪਲੇਅਰ ਸੀ ਤੇ ਪਿਤਾ ਜੀ ਭੁਪਿੰਦਰ ਸਿੰਘ ਕਬੱਡੀ ਖੇਡਦੇ ਸੀ। ਆਹ ਤੁਸੀਂ ਤਸਵੀਰਾਂ ਨਾਲ ਨਾਲ ਦੇਖ ਹੀ ਰਹੇ ਹੋ, ਕਿਤੇ ਸਲਮਾਨ ਖਾਨ ਦੇ ਨਾਲ ਆ, ਕਿਸੇ ਸ਼ਖਸੀਅਤ ਦੇ ਨਾਲ ਆ, ਕਦੇ ਕਿਸੇ ਸ਼ਖਸੀਅਤ ਦੇ ਨਾਲ ਆ। Varinder Ghumman ਜਵਾਨੀ ਨੂੰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਾਂ ਖੇਡਾਂ ਦੇ ਵੱਲ ਆਪਣਾ ਧਿਆਨ ਕੇਂਦਰਿਤ ਕਰਨਾ। ਆਪਾਂ ਜਾਣਦੇ ਕਿ ਸਾਡੇ ਕੋਲੇ ਹੀਰੇ ਕਿੰਨੇ ਕੁ ਆ। ਆਪਦੇ ਆਪ ਨੂੰ ਜਿੰਨਾ ਮਰਜ਼ੀ ਹੀਰਾ ਮੰਨੀ ਜਾਵੇ ਜੀ ਕਿ ਮੈਂ ਬਹੁਤ ਵੱਡਾ ਹੀਰਾ, ਮੈਂ ਬਹੁਤ ਵੱਡਾ ਹੀਰਾ, ਪਰ ਜਿਹਨੂੰ ਲੋਕ ਹੀਰਾ ਮੰਨਣ, ਅਸਲ ਹੀਰਾ ਉਹ ਹੁੰਦਾ। ਬਾਡੀ ਬਿਲਡਿੰਗ ਦੇ ਨਾਲ ਨਾਲ Varinder Ghumman ਨੇ ਅਦਾਕਾਰੀ ਦੇ ਵਿੱਚ ਲੋਹਾ ਮਨਵਾਇਆ। ਤੁਹਾਨੂੰ ਚੇਤੇ ਹੋਣਾ ਇੱਕ ਫਿਲਮ ਆਈ ਸੀ ਕਬੱਡੀ ਵੰਸ ਅਗੇਨ, ਉਸ ਫਿਲਮ ਦੇ ਵਿੱਚ ਮੁੱਖ ਕਿਰਦਾਰ ਆ ਜਿਹੜਾ ਉਹ Varinder Ghumman ਨੇ ਨਿਭਾਇਆ ਸੀ। ਤੁਹਾਨੂੰ ਚੇਤੇ ਹੋਣਾ ਸਲਮਾਨ ਖਾਨ ਦੀ ਫਿਲਮ ਟਾਈਗਰ ਥ੍ਰੀ ਦਾ, ਤੇ ਟਾਈਗਰ ਥ੍ਰੀ ਦੇ ਵਿੱਚ ਵੀ ਇਹਨਾਂ ਨੇ ਵਧੀਆ ਭੂਮਿਕਾ ਨਿਭਾਈ ਸੀ। ਕਈ ਹੋਰ ਫਿਲਮਾਂ ਜਿਵੇਂ ਵੀਹ ਸੌ ਉੱਨੀ ਦੇ ਵਿੱਚ ਮਰ ਜਾਵਾਂ ਫਿਲਮ ਆਈ ਆ, ਉਹਦੇ ਵਿੱਚ ਵੀ ਹਿੱਸਾ ਲਿਆ, ਉਹਦੇ ਵਿੱਚ ਵੀ ਆਪਣੀ ਅਦਾਕਾਰੀ ਦਾ ਜ਼ੋਰ ਦਿਖਾਇਆ। ਤੇ ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਆ, ਜਦੋਂ ਅਸੀਂ ਖਬਰਾਂ ਦੇ ਵਿੱਚ ਇਹ ਗੱਲ ਸਾਂਝੀ ਵੀ ਕੀਤੀ ਸੀ ਕਿ Varinder Ghumman ਨੇ ਕਿਹਾ ਜੀ ਕਿ ਮੈਂ ਵੀਹ ਸੌ ਸਤਾਈ ਦੀ ਵਿਧਾਨ ਸਭਾ ਚੋਣ ਲੜਨੀ ਆ। ਲੋਕਾਂ ਨੂੰ ਸਵਾਲ ਕੀਤਾ ਸੀ ਕਿ ਆਜ਼ਾਦ ਲੜਨੀ ਚਾਹੀਦੀ ਹੈ ਜਾਂ ਕਿਸੇ ਪਾਰਟੀ ਵੱਲੋਂ, ਜੇ ਪਾਰਟੀ ਵੱਲੋਂ ਤਾਂ ਕਿਹੜੀ ਪਾਰਟੀ ਵੱਲੋਂ ਲੜਨੀ ਚਾਹੀਦੀ ਆ। ਕਿਸੇ ਨੇ ਆਪਦੀ ਕੋਈ ਰਾਏ ਰੱਖੀ, ਕਿਸੇ ਨੇ ਕੋਈ ਰਾਏ ਰੱਖੀ, ਕਿਸੇ ਨੇ ਕੋਈ ਰਾਏ ਰੱਖੀ। ਮਤਲਬ ਇਹ ਹੈ ਕਿ ਵੀਹ ਸੌ ਸਤਾਈ ਦੇ ਵਿੱਚ Varinder Ghumman ਚੋਣ ਲੜਨ ਵਾਸਤੇ ਵੀ ਤਿਆਰ ਸੀ, ਜਿਮ ਉਹਦਾ ਚੱਲਦਾ ਸੀ, ਅਦਾਕਾਰੀ ਉਹ ਕਰਦਾ ਸੀ, ਪ੍ਰੋਫੈਸ਼ਨਲ ਸੀ, ਜ਼ਿੰਦਗੀ ਉਹਦੀ ਸਾਦੀ ਸੀ, ਘਰ ਦਾ ਦੇਸੀ ਖਾਣਾ ਪੀਣਾ ਸੀ ਤੇ ਭੰਗ ਦੇ ਭਾਣੇ ਵੀਰ ਚਲਾ ਗਿਆ। ਭੰਗ ਦੇ ਭਾਣੇ ਚਲਾ ਗਿਆ, ਉਹਨੇ ਕਦੇ ਮੁੜ ਕੇ ਨਹੀਂ ਆਉਣਾ। ਤੇ ਹੁਣ ਫੋਰਟਿਸ ਦੇ ਡਾਕਟਰਾਂ ਦੇ ਉੱਤੇ ਸਵਾਲ ਖੜੇ ਹੋਏ ਆ ਵੀ ਭਾਈ ਇਹ ਕੀ ਕਾਰਨ ਆ ਵੀ ਇੰਨੇ ਮਹਿੰਗੇ ਮਹਿੰਗੇ ਹਸਪਤਾਲਾਂ ਵਿੱਚ ਬੰਦਾ ਜਾਂਦਾ ਤੰਦਰੁਸਤ ਹੋਣ ਦੇ ਲਈ, ਪਰ ਆਉਂਦੀ ਉਹਦੀ ਬਾਡੀ ਆ, ਆਉਂਦੀ ਉਹਦੀ ਲਾਸ਼ ਆ, ਵਜ੍ਹਾ ਕੀ ਆ? ਇਹਦੇ ਬਾਰੇ ਹੁਣ ਸਰਕਾਰ ਕੀ ਪੜਤਾਲ ਕਰਦੀ ਆ, ਵਿੱਚੋਂ ਕੀ ਉੱਤਰ ਨਿਕਲ ਕੇ ਆਉਂਦਾ ਇਹ ਰੱਬ ਜਾਣੇ, ਪਰ ਬੰਦੇ ਨੇ ਮੁੜ ਕੇ ਆਉਣਾ ਨਹੀਂ। ਉਹਦੇ ਪ੍ਰਸ਼ੰਸਕ ਇਸ ਵੇਲੇ ਝੰਬੇ ਪਏ, ਟੁੱਟੇ ਪਏ ਆ। ਪਰ ਮੈਂ ਤੁਹਾਨੂੰ ਥੋੜਾ ਜਿਹਾ ਪਿਛਾਂਹ ਨੂੰ ਚੇਤਾ ਕਰਾ ਦਿਆਂ, ਜਦੋਂ ਮੇਰਾ ਖਿਆਲ ਆ ਵੀ ਜੂਨ ਮਹੀਨੇ ਦੀ ਗੱਲ ਹੀ ਹੈ, ਜੂਨ ਜੁਲਾਈ ਮਹੀਨੇ ਦੀ ਗੱਲ, ਜਦੋਂ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਥ੍ਰੀ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ ਤੇ ਉਦੋਂ ਰੌਲਾ ਰੱਪਾ ਬੜਾ ਪਿਆ ਵੀ ਭਾਈ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋ ਰਹੀ ਆ, ਭਾਰਤ ਦੇ ਵਿੱਚ ਰਿਲੀਜ਼ ਕਿਉਂ ਨਹੀਂ ਹੋ ਰਹੀ। ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀਆਂ ਦੇ ਵੱਡੇ ਹਿੱਸੇ ਨੇ ਗੱਲ ਕਹੀ ਕਿ ਭਾਈ ਦਿਲਜੀਤ ਦੇ ਨਾਲ, ਪੰਜਾਬੀਆਂ ਦੇ ਨਾਲ, ਖਾਸ ਕਰਕੇ ਦਸਤਾਰ ਵਾਲਿਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ। ਪਰ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਵੀ ਇਹ ਗੱਲ ਕਹਿੰਦਾ ਸੀ ਕਿ ਭਾਈ ਦਿਲਜੀਤ ਨੂੰ ਆਪਣੀ ਕੰਟਰੀ ਬਾਰੇ ਸੋਚਣਾ ਚਾਹੀਦਾ ਤੇ ਫਿਲਮ ਬਾਰੇ ਨਹੀਂ, ਉਹਨੂੰ ਗਾਲਾਂ ਪੈਂਦੀਆਂ ਸੀ। ਉਹਦੇ ਵਿੱਚ Varinder Ghumman ਵੀ ਸੀ। Varinder Ghumman ਨੂੰ, ਬੀ ਪ੍ਰਾਕ ਨੂੰ, ਮੀਕਾ ਸਿੰਘ ਨੂੰ ਤੇ ਕੁਝ ਕੁ ਹੋਰਨਾਂ ਨੂੰ ਲੋਕਾਂ ਨੇ ਬੜਾ ਕੁਝ ਕਿਹਾ। ਉਦੋਂ Varinder Ghumman ਨੂੰ ਵੀ ਬੜੀਆਂ ਗਾਲਾਂ ਪਈਆਂ। Varinder Ghumman ਨੇ ਕਮੈਂਟ ਵੀ ਬੰਦ ਕਰਤੇ ਸੀ ਲੋਕਾਂ ਨੇ, ਕਿਉਂਕਿ ਉਹਨੇ ਇਹ ਗੱਲ ਕਹੀ ਸੀ ਕਿ ਭਾਈ ਇੱਥੇ ਹਾਨੀਆ ਆਮਰ ਨੇ ਆਪਣੀ ਕੰਟਰੀ ਦੇ ਹੱਕ ਦੇ ਵਿੱਚ ਗੱਲ ਕੀਤੀ, ਉਹਨੇ ਆਪਦੀ ਕੰਟਰੀ ਦੇ ਹੱਕ ਦੇ ਵਿੱਚ ਭੁਗਤਿਆ। ਉਹ ਸਰਦਾਰ ਜੀ ਥ੍ਰੀ ਦੀ ਹੀਰੋਇਨ ਆ, ਉਹ ਆਪਣੀ ਕੰਟਰੀ ਦੇ ਹੱਕ ਦੇ ਵਿੱਚ ਬੋਲੀ ਕਿਉਂਕਿ ਉਹਨੂੰ ਆਪਣੀ ਕੰਟਰੀ ਦੇ ਉੱਤੇ ਮਾਣ ਆ। ਤੇ ਸਾਡੇ ਸਰਦਾਰ ਜੀ ਨੂੰ ਆਪਣੀ ਕੰਟਰੀ ਦਾ ਫਿਕਰ ਨਹੀਂ, ਇਹਨਾਂ ਨੂੰ ਆਪਣੀ ਫਿਲਮ ਦਾ ਫਿਕਰ ਆ। ਲੋਕਾਂ ਨੇ ਰੌਲਾ ਪਾਇਆ ਤੇ ਉਸ ਤੋਂ ਬਾਅਦ ਜਨਾਬ ਇਹ ਗੱਲ ਕਹਿੰਦੇ ਸਰਦਾਰ ਜੀ ਕਿ ਫੜ ਲਓ ਭੂੰਡ ਦੀਆਂ ਲੱਤਾਂ। Varinder Ghumman ਨੇ ਇਹ ਗੱਲ ਕਹੀ ਸੀ ਬਿਨਾਂ ਨਾਂ ਲਏ ਕਿ ਭਾਈ ਸਾਨੂੰ ਪਤਾ ਤੁਸੀਂ ਆਹ ਗੱਲ ਕਿਉਂ ਕਹਿੰਦੇ, ਕਿਉਂਕਿ ਤੁਹਾਡੇ ਕੋਲੇ ਅਮਰੀਕਾ ਦੀ ਸਿਟੀਜ਼ਨਸ਼ਿਪ ਆ। ਇਹ ਵੀ ਗੱਲ ਕਹੀ ਸੀ ਕਿ ਭਾਈ ਇਹੋ ਜਿਹੀਆਂ ਫਿਲਮਾਂ ਕੁਰਬਾਨ ਕਰ ਦੇਣੀਆਂ ਚਾਹੀਦੀਆਂ, ਅਸੀਂ ਕੰਟਰੀ ਤੋਂ ਵੱਡੇ ਨਹੀਂ, ਸਾਨੂੰ ਆਪਣੀ ਕੰਟਰੀ ਦੇ ਬਾਰੇ ਗੱਲ ਕਰਨੀ ਚਾਹੀਦੀ ਆ। ਤੇ ਲੋਕਾਂ ਨੇ ਖਾਸ ਕਰਕੇ ਪੰਜਾਬੀਆਂ ਨੇ ਉਹਨੂੰ ਬਹੁਤ ਮਾੜਾ ਚੰਗਾ ਕਿਹਾ ਸੀ, ਇਸੇ ਕਰਕੇ ਉਹਨੇ ਕਮੈਂਟ ਬੰਦ ਕੀਤੇ ਸੀ। ਹੁਣ ਮੇਰਾ ਪੰਜਾਬੀਆਂ ਨੂੰ ਇੱਕ ਸਵਾਲ ਆ, ਬੇਨਤੀ ਆ। ਦੇਖੋ, ਹਰ ਬੰਦੇ ਨੂੰ ਆਪਣੇ ਵਿਚਾਰ ਪੇਸ਼ ਕਰਨ ਦਾ ਅਧਿਕਾਰ ਆ। ਮੈਂ ਨਿੱਜੀ ਤੌਰ ਦੇ ਉੱਤੇ ਇਹ ਚਾਹੁੰਦਾ ਸੀ ਕਿ ਦਿਲਜੀਤ ਦੋਸਾਂਝ ਦੀ ਫਿਲਮ ਰਿਲੀਜ਼ ਹੋਵੇ। ਜੇ ਮੈਚ ਹੋ ਸਕਦੇ ਫਿਲਮ ਕਿਉਂ ਨਹੀਂ ਰਿਲੀਜ਼ ਹੋ ਸਕਦੀ? ਜੇ ਬਾਕੀ ਕੰਮ ਹੋ ਸਕਦੇ ਫਿਲਮਾਂ ਤੇ ਸੀਰੀਅਲ ਕਿਉਂ ਨਹੀਂ ਚੱਲ ਸਕਦੇ ਇੱਥੇ ਭਾਰਤ ਦੇ ਵਿੱਚ?
ਪਰ ਜੇਕਰ ਕੋਈ ਮੇਰੇ ਇਹਨਾਂ ਵਿਚਾਰਾਂ ਦੇ ਉਲਟ ਆ ਤੇ ਮੈਂ ਉਹਨੂੰ ਗਾਲਾਂ ਨਹੀਂ ਕੱਢੂੰਗਾ ਕਦੇ ਵੀ, ਤੇ ਨਾ ਮੇਰੇ ਗਾਲਾਂ ਕੱਢਣ ਦੇ ਨਾਲ ਕੋਈ ਫਰਕ ਵੀ ਪੈਣਾ। ਦਿਲਜੀਤ ਦੇ ਖਿਲਾਫ ਜਿਹੜੇ ਜਿਹੜੇ ਵੀ ਜਾਂ ਉਹਦੇ ਇਸ ਸੋਚ ਦੇ ਉਲਟ ਜਿਹੜੇ ਜਿਹੜੇ ਵੀ ਬੋਲੇ, ਦਿਲਜੀਤ ਨੇ ਉਹਨਾਂ ਦੇ ਵਿੱਚੋਂ ਕਿਸੇ ਦਾ ਉੱਤਰ ਨਹੀਂ ਦਿੱਤਾ। ਤੇ ਤੁਸੀਂ ਮੈਂ ਕੌਣ ਹੋਏ ਵੀ ਭਾਈ ਆਪਾਂ ਕਿਸੇ ਨੂੰ ਗਾਲਾਂ ਕੱਢੀਏ? ਜਿਹਨੇ ਬੋਲਿਆ ਇਹ ਉਹਦੀ ਸਮੱਸਿਆ, ਜਿਹਦੇ ਬਾਰੇ ਬੋਲਿਆ ਇਹ ਉਹਦੀ ਸਮੱਸਿਆ, ਮੇਰੀ ਤੁਹਾਡੀ ਤਾਂ ਹੈ ਹੀ ਨਹੀਂ। ਤੇ ਆਪਾਂ ਕਿੰਨਾ ਕੁਝ ਮਾੜਾ ਬੋਲਦੇ ਤੇ ਬੰਦੇ ਦਾ ਇੱਕ ਸਕਿੰਟ ਦਾ ਪਤਾ ਨਹੀਂ ਵੀ ਭਾਈ ਉਹਦਾ ਕੀ ਤੋਂ ਕੀ ਬਣ ਜਾਣਾ। ਜੇ ਅੱਜ Varinder Ghumman ਗਿਆ, ਕੱਲ੍ਹ ਨੂੰ ਮੈਂ ਵੀ, ਕੱਲ੍ਹ ਨੂੰ ਤੁਸੀਂ ਵੀ ਜਾ ਸਕਦੇ ਆ, ਗਾਲਾਂ ਕੱਢਣ ਵਾਲੇ ਵੀ ਜਾ ਸਕਦੇ ਆ। ਅੱਜ ਬਹੁਤੇ ਗਾਲਾਂ ਕੱਢਣ ਵਾਲੇ ਇਹ ਗੱਲ ਕਹਿ ਰਹੇ ਆ ਕਿ ਭਾਈ Varinder Ghumman ਦੇ ਜਾਣ ਦਾ ਸਾਨੂੰ ਦੁੱਖ ਬਹੁਤ ਆ, ਆਪਣਾ ਕੋਈ ਸਟੈਂਡ ਹੀ ਨਹੀਂ ਦਾ ਮਤਲਬ। ਆਪਾਂ ਕਿਸੇ ਦੀ ਵੀ ਸਿਫਤ ਕਰਨ ਵੇਲੇ, ਆਪਾਂ ਕਿਸੇ ਦੀ ਵੀ ਆਲੋਚਨਾ ਕਰਨ ਵੇਲੇ ਸ਼ਬਦਾਂ ਦੀ ਮਰਿਆਦਾ ਸਮਝਿਆ ਕਰੀਏ। ਇਹ Varinder Ghumman ਦੇ ਆਪਣੇ ਨਿੱਜੀ ਵਿਚਾਰ ਸੀ, ਬੀ ਪਰਾਕ ਦੇ ਆਪਣੇ ਵਿਚਾਰ ਸੀ, ਮੇਰੇ ਆਪਣੇ ਵਿਚਾਰ ਸੀ, ਤੁਹਾਡੇ ਆਪਣੇ ਵਿਚਾਰ ਆ। ਪਰ ਜੇਕਰ ਤੁਹਾਡੇ ਵਿਚਾਰ ਮੇਰੇ ਵਿਚਾਰਾਂ ਨਾਲ ਨਹੀਂ ਮਿਲਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਗੱਦਾਰ ਹੋ ਗਿਆ, ਮੈਂ ਪੰਜਾਬੀਆਂ ਦੇ ਖਿਲਾਫ ਹੋ ਗਿਆ, ਮੈਂ ਸਿੱਖਾਂ ਦੇ ਖਿਲਾਫ ਹੋ ਗਿਆ, ਮੈਂ ਇਸ ਧਰਤੀ ਦੇ ਲਾਇਕ ਨਹੀਂ ਗਾ। ਆਪਾਂ ਇੱਦਾਂ ਦੀਆਂ ਗੱਲਾਂ ਕਿਉਂ ਕਰਦੇ ਹੁੰਦੇ ਆ? ਬੰਦੇ ਦੇ ਆਪਣੇ ਵਿਚਾਰ ਉਹਦੇ ਮੁਬਾਰਕ, ਉਹਦੇ ਵਿਚਾਰਾਂ ਦੀ ਉਹਨੂੰ ਆਪਾਂ ਮੁਬਾਰਕ ਦੇਈਏ, ਆਪਣੇ ਆਪ ਦੇ ਵਿਚਾਰ ਆ। ਪਰ ਅਸੀਂ ਸਾਡੇ ਪੰਜਾਬੀਆਂ ਦੀ ਇੱਕ ਭੈੜ ਆ ਕਿ ਜੇਕਰ ਮੇਰੇ ਵਿਚਾਰਾਂ ਨਾਲ ਤੁਹਾਡੇ ਵਿਚਾਰ ਸਹਿਮਤ ਨਹੀਂ ਹੁੰਦੇ, ਮੈਂ ਕਹਿੰਦਾ ਜੀ ਗੱਦਾਰ ਆ ਤੁਸੀਂ, ਵਿਕੇ ਹੋਏ ਹੋ, ਤੁਸੀਂ ਤਾਂ ਜੀ ਏਜੰਸੀਆਂ ਦੇ ਬੰਦੇ ਹੋ, ਤੁਸੀਂ ਆਰ ਐਸ ਐਸ ਦੇ ਬੰਦੇ ਹੋ। ਸਾਨੂੰ ਪੰਜਾਬੀਆਂ ਨੂੰ ਇਹਨਾਂ ਗੱਲਾਂ ਤੋਂ ਉੱਤੇ ਉੱਠਣਾ ਚਾਹੀਦਾ। ਮੈਂ ਉਹ ਰਿਪੋਰਟਾਂ ਪੜ੍ਹੀਆਂ ਕੱਲ੍ਹ, ਮੈਂ ਲੋਕਾਂ ਦੇ ਕੋਈ ਕਮੈਂਟ ਵੀ ਦੇਖੇ ਵੀ ਉਹਦੇ ਬਾਰੇ ਜਿਉਂਦੇ ਜੀ ਕਿੰਨਾ ਮਾੜਾ ਚੰਗਾ ਕਹਿੰਦੇ ਸੀ। ਐਦਾਂ ਨਾ ਕਰਿਆ ਕਰੋ, ਤੁਹਾਡਾ ਵੀ ਨਹੀਂ ਪਤਾ। ਅਸਲ ਦੇ ਵਿੱਚ ਇਹ ਪਾਣੀ ਦੇ ਬੁਲਬੁਲੇ ਵਰਗੀ ਤਾਂ ਜਿੰਦ ਆ। ਆਹ ਰਾਜਵੀਰ ਜਵੰਦੇ ਵੀਰ ਨੂੰ ਪਤਾ ਥੋੜ੍ਹੀ ਸੀ ਵੀ ਮੇਰੇ ਨਾਲ ਕੀ ਵਾਪਰ ਜਾਣਾ, ਤੇ ਨਾ ਹੀ Varinder Ghumman ਨੂੰ ਪਤਾ ਸੀ ਮੇਰੇ ਨਾਲ ਕੀ ਵਾਪਰ ਜਾਣਾ, ਤੇ ਨਾ ਹੀ ਤੁਹਾਨੂੰ ਪਤਾ ਵੀ ਤੁਹਾਡੇ ਨਾਲ ਜਾਂ ਮੇਰੇ ਨਾਲ ਕੀ ਵਾਪਰ ਜਾਣਾ। ਇਸ ਕਰਕੇ ਤਹਿਜ਼ੀਬ ਨਾਲ, ਮਰਿਆਦਾ ਦੇ ਨਾਲ ਆਪਾਂ ਰਿਹਾ ਕਰੀਏ, ਕਿਸੇ ਦੇ ਬਾਰੇ ਗਲਤ ਬੋਲਣ ਦੀ ਜ਼ਰੂਰਤ ਹੀ ਨਹੀਂ। ਹੁਣ ਅਗਲੀ ਗੱਲ ਇਹ ਜੀ ਕਿ ਜਿਹੜਾ ਇਹ ਵਰਾ, ਇਸ ਵਰੇ ਨੇ ਸਾਡੇ ਕਿੰਨੇ ਹੀਰੇ ਖੋਹ ਲਏ। ਇਸ ਵਰੇ ਨੇ ਸਾਡੇ ਕੋਲੋਂ ਜਸਵਿੰਦਰ ਭੱਲਾ ਵਰਗਾ ਹੀਰਾ ਖੋਹਿਆ। ਇਸ ਵਰੇ ਨੇ ਸਾਡੇ ਕੋਲੋਂ ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ ਖੋਹੇ ਆ। ਇਸ ਵਰੇ ਨੇ ਸਾਡੇ ਕੋਲੋਂ ਰਾਜਵੀਰ ਜਵੰਦਾ ਵੀਰ ਖੋਹਿਆ, ਜਿਹਦਾ ਹਾਲੇ ਭੋਗ ਪੈਣਾ ਬਾਕੀ ਹੈ, ਸੰਸਕਾਰ ਹੋਇਆ। ਇਸ ਵਰੇ ਨੇ ਸਾਡੇ ਕੋਲੋਂ Varinder Ghumman ਖੋਹ ਲਿਆ। ਤੁਹਾਨੂੰ ਚੇਤੇ ਨਹੀਂ ਹੋਣਾ, ਇਸ ਵਰੇ ਨੇ ਯਾਨੀ ਕਿ ਕੁਝ ਘੰਟੇ ਪਹਿਲਾਂ ਹੀ ਇੱਕ ਗਾਇਕ ਆ ਗੁਰਮੀਤ ਮਾਨ, ਉਹ ਵੀ ਖੋਹ ਲਿਆ। ਗੁਰਮੀਤ ਮਾਨ ਤੇ ਪ੍ਰੀਤ ਪਾਇਲ ਦਾ ਪੰਜਾਬੀ ਦੁਗਾਣਾ ਗਾਇਕੀ ਦੇ ਵਿੱਚ ਵੱਡਾ ਨਾਂ ਸੀ, ਪਰ ਗੁਰਮੀਤ ਮਾਨ ਚਲਾ ਗਿਆ, ਕਿਸੇ ਪੰਜਾਬੀ ਨੂੰ ਪਤਾ ਹੀ ਨਹੀਂ, ਬਹੁਤ ਘੱਟ ਨੂੰ ਪਤਾ ਹੋਣਾ। ਇਸ ਵਰੇ ਨੇ ਸਾਡੇ ਕੋਲੋਂ ਅੰਤਰਰਾਸ਼ਟਰੀ ਅਲਗੋਜ਼ਾ ਵਾਦਕ ਕਰਮਜੀਤ ਸਿੰਘ ਬੱਗਾ ਖੋਹ ਲਿਆ, ਜਿਹੜਾ ਕਿ ਪੰਜ ਚਾਰ ਦਿਨ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਇਆ ਸੀ, ਖਰੜ ਦੇ ਵਿੱਚ ਉਹਦੀ ਮੌਤ ਹੋ ਗਈ ਆ, ਪਤਾ ਹੀ ਨਹੀਂ ਲੱਗਿਆ ਕੀ ਤੋਂ ਕੀ ਬਣ ਗਿਆ। ਇਸ ਵਰੇ ਨੇ ਸਾਡੇ ਕੋਲੋਂ ਸੋਹਣ ਲਾਲ ਸੈਣੀ ਖੋਹ ਲਿਆ। ਤੁਹਾਨੂੰ ਚੇਤੇ ਨਹੀਂ ਹੋਣਾ ਇਹ ਕੌਣ ਆ। ਇਹ ਪੰਜਾਬ ਦੇ ਵਿੱਚ ਭੇਟਾਂ ਗਾਉਣ ਵਾਲੇ ਚੰਗੇ ਕਲਾਕਾਰਾਂ ਦੇ ਵਿੱਚੋਂ ਇੱਕ, ਜਗਰਾਤੇ ਦੇ ਵਿੱਚ ਭੇਟ ਗਾਉਣ ਦੇ ਮੌਕੇ ਉਹਦੀ ਮੌਤ ਹੋ ਜਾਂਦੀ ਹੈ। ਇਸ ਵਰੇ ਨੇ ਸਾਡੇ ਕੋਲੋਂ ਬਹੁਤ ਕੁਝ ਖੋਹਿਆ, ਸਾਡੇ ਹੀਰੇ ਬਹੁਤ ਖੋਹੇ ਆ।
ਅਸੀਂ ਇਸ ਵਰੇ ਨੂੰ ਮਨਹੂਸ ਇਸ ਕਰਕੇ ਮੰਨਦੇ ਆ ਵੀ ਸਾਡੇ ਹੀਰੇ ਜਿਨ੍ਹਾਂ ਵਰਗਾ ਕੋਈ ਨਹੀਂ, ਉਹ ਸਾਡੇ ਕੋਲੋਂ ਜਾ ਰਹੇ ਆ। ਤੇ ਮੇਰੀ ਬੇਨਤੀ ਇਹੀ ਆ ਵੀ ਭਾਈ ਪਤਾ ਤਾਂ ਕੋਈ ਹੈ ਹੀ ਨਹੀਂ, ਕੱਲ੍ਹ ਨੂੰ ਕਿਸੇ ਦਾ ਕਿਹੜਾ ਪਤਾ। ਤੁਹਾਨੂੰ ਕਿਸੇ ਦਾ ਗੀਤ ਪਸੰਦ ਆ ਸਕਦਾ, ਤੁਹਾਨੂੰ ਕਿਸੇ ਦਾ ਗੀਤ ਬਿਲਕੁਲ ਨਹੀਂ ਪਸੰਦ ਆ ਸਕਦਾ। ਤੁਹਾਨੂੰ ਕਿਸੇ ਦੀ ਫਿਲਮ ਚੰਗੀ ਲੱਗ ਸਕਦੀ ਹੈ, ਤੁਹਾਨੂੰ ਹੋ ਸਕਦਾ ਫਿਲਮ ਬਿਲਕੁਲ ਨਾ ਚੰਗੀ ਲੱਗੇ। ਤੁਹਾਨੂੰ ਕਿਸੇ ਦਾ ਕੋਈ ਕੀਤਾ ਕੰਮ ਚੰਗਾ ਲੱਗੇ ਜਾਂ ਮਾੜਾ ਲੱਗੇ, ਉਹ ਤੁਹਾਡੀ ਆਪਣੀ ਰਾਏ ਆ। ਪਰ ਰਾਏ ਰੱਖਣ ਦੇ ਵੇਲੇ ਤਹਿਜ਼ੀਬ ਦੇ ਨਾਲ ਚੱਲਿਆ ਕਰੀਏ ਆਪਾਂ, ਸੱਭਿਅਕ ਸ਼ਬਦਾਂ ਦੀ ਵਰਤੋਂ ਕਰਿਆ ਕਰੀਏ। ਮੈਨੂੰ ਤਾਂ ਕਦੇ ਕਦੇ ਇਉਂ ਲੱਗਦਾ ਵੀ ਅਸੀਂ ਪੰਜਾਬੀ ਲੋਕ ਆ ਜਿਹੜੇ ਗੁਰੂਆਂ ਤੋਂ, ਦੇਵਤਿਆਂ ਤੋਂ, ਫਕੀਰਾਂ ਤੋਂ ਬਿਲਕੁਲ ਟੁੱਟੇ ਹੋਏ ਆ। ਕਿਹੜਾ ਧਰਮ ਆ ਜਿਹੜਾ ਬੰਦਾ ਗਾਲਾਂ ਕੱਢਦਾ, ਉਹਦਾ ਧਰਮ ਕਿਹੜਾ ਹੋ ਸਕਦਾ? ਜੇ ਕਿਤੇ ਗੁਰੂ ਸਾਹਿਬਾਨ ਆ ਜਾਣ, ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਕਹਿਣ ਵੀ ਤੁਹਾਨੂੰ ਅਸੀਂ ਆਹ ਸ਼ਬਦ ਦਿੱਤਾ, ਤੁਹਾਨੂੰ ਅਸੀਂ ਆਹ ਗੱਲ ਕਹੀ ਸੀ, ਤੁਸੀਂ ਸੱਚੀ ਮੁੱਚੀ ਸਿੱਖ ਹੋ, ਤੁਸੀਂ ਸੱਚੀ ਮੁੱਚੀ ਹਿੰਦੂ ਹੋ। ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਗਾਲਾਂ ਕੱਢਦੇ ਆ ਕਿਸੇ ਨੂੰ ਵੀ, ਕੋਈ ਵੀ, ਉਹਨਾਂ ਨੂੰ ਕਿਹੜੇ ਦੇਵਤੇ ਨੇ ਕਿਹਾ ਜੀ ਇਦਾਂ ਦੇ ਅਪਸ਼ਬਦ ਵਾਹਿਯਾਤ ਗੱਲਾਂ ਕਰੋ? ਤੇ ਜਿਹੜੇ ਸਿੱਖ ਭਾਈਚਾਰੇ ਦੇ ਕੱਢਦੇ ਆ ਤੇ ਉਹਨਾਂ ਨੂੰ ਕਿਹੜੇ ਗੁਰੂ ਨੇ ਗੱਲ ਕਹੀ ਆ, ਕਿਹੜੇ ਪੀਰ ਪੈਗੰਬਰ ਨੇ ਗੱਲ ਕਹੀ ਆ? ਉਹ ਵਾਹਿਯਾਤ ਗੱਲਾਂ ਜਿਹੜੇ ਕਰਦੇ ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹ ਫਰਸਟ੍ਰੇਟਡ ਲੋਕ ਆ, ਉਹ ਪਰੇਸ਼ਾਨ ਆਤਮਾਵਾਂ। ਉਹਨਾਂ ਨੂੰ ਚਾਹੀਦਾ ਜੀ ਕਿ ਪੜ੍ਹਿਆ ਕਰਨ। ਨਾ ਤੁਸੀਂ Varinder Ghumman ਵਰਗੇ ਬਣ ਸਕਦੇ, ਨਾ ਰਾਜਵੀਰ ਜਵੰਦੇ ਵਰਗੇ, ਨਾ ਭੱਲਾ ਸਾਹਿਬ ਵਰਗੇ, ਤੇ ਨਾ ਆਪਾਂ ਬਣ ਸਕਦੇ ਹਾਂ ਇਸ ਵੇਲੇ ਸੰਗੀਤ ਸਮਰਾਟ ਚਰਨਜੀਤ ਅਹੂਜਾ ਵਰਗੇ, ਨਾ ਹੀ ਬੀਤੇ ਵੇਲੇ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਗਈਆਂ ਉਹਨਾਂ ਵਰਗੇ। ਆਪ ਮਿਹਨਤ ਕਰੀਏ। ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਨੂੰ ਆਪਦੇ ਵਿਚਾਰ ਰੱਖਣ ਦਾ ਅਧਿਕਾਰ ਆ। ਜਦੋਂ ਕੋਈ ਵਿਚਾਰ ਰੱਖਦਾ, ਉਹਨੂੰ ਖਿੜੇ ਮੱਥੇ ਸਵੀਕਾਰ ਕਰੀਏ ਨਾ ਕਰੀਏ ਸਾਡੀ ਮਰਜ਼ੀ ਆ, ਪਰ ਉਹਦੀ ਮਿੱਟੀ ਨਾ ਪੱਟਿਆ ਕਰੀਏ, ਕਿਉਂਕਿ ਆਪਾਂ ਉਸੇ ਮੂੰਹ ਦੇ ਨਾਲ ਬਾਅਦ ਦੇ ਵਿੱਚ ਇਹ ਗੱਲ ਕਹਿੰਦੇ ਬੰਦਾ ਚਲਾ ਗਿਆ ਮਾੜਾ ਹੋਇਆ। ਸੋ ਸਾਨੂੰ ਆਪਣੇ ਆਪ ਨੂੰ ਸਵਾਲ ਕਰਨੇ ਚਾਹੀਦੇ, ਅਸੀਂ ਖੜੇ ਕਿੱਥੇ ਜੇ ਹਾਂ, ਸਾਡਾ ਸਟੈਂਡ ਕੀ ਆ। ਪੰਜਾਬੀ ਕਈ ਵਾਰੀ ਸਟੈਂਡ ਤੋਂ ਉਖੜਦੇ, ਸਟੈਂਡ ਮਹੱਤਵਪੂਰਨ ਵੀ ਆ ਪਰ ਸਟੈਂਡ ਤੋਂ ਉਖੜਦੇ ਵੀ ਆ। ਰਾਜਵੀਰ ਜਵੰਦਾ ਬਾਈ ਦਾ ਸੰਸਕਾਰ ਹੋਇਆ, ਜਿੰਨੀ ਵੱਡੀ ਗਿਣਤੀ ਦੇ ਵਿੱਚ ਦੁਨੀਆ ਉੱਥੇ ਗਈ, ਮੈਂ ਸੱਚੀ ਮੁੱਚੀ ਸਭ ਦਾ ਧੰਨਵਾਦੀ ਹਾਂ। ਕਲਾਕਾਰ, ਪੰਜਾਬ ਦੇ ਮੁੱਖ ਮੰਤਰੀ, ਸਾਰੇ ਨੇਤਾ, ਜਿੰਨੇ ਪ੍ਰਸ਼ੰਸਕ, ਉਹਨਾਂ ਦਾ ਰੋਣ ਝੱਲਿਆ ਨਹੀਂ ਸੀ ਜਾਂਦਾ। ਪਰ ਜਿਉਂਦੇ ਜੀ ਤਾਂ ਆਪਾਂ ਰਾਜਵੀਰ ਜਵੰਦਾ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਕਰਾਇਆ ਕਿ ਤੂੰ ਸਾਡਾ ਹੀਰਾ। ਇਹਦੇ ਲਈ ਬੰਦੇ ਨੂੰ ਮਰਨਾ ਪੈਂਦਾ ਵੀ ਜੇਕਰ ਉਹਨੇ ਹੀਰਾ ਸਾਬਤ ਹੋਣਾ, ਫਿਰ ਅਸੀਂ ਕਹਿੰਦੇ ਵੀ ਬੰਦਾ ਕਾਮ ਕਾਮਯਾਬ ਸੀ, ਕਮਾਲ ਦਾ ਸੀ, ਇਹਦੇ ਵਰਗਾ ਹੈ ਕੋਈ ਨਹੀਂ ਸੀ। ਕਦੇ ਜਿਉਂਦੇ ਜੀ ਨੂੰ ਵੀ ਐਪਰੀਸ਼ੀਏਟ ਕਰਿਆ ਕਰੀਏ। ਉੱਦਾਂ ਆਪਾਂ ਸਾਰੀ ਉਮਰ ਲੱਤਾਂ ਖਿੱਚਦੇ ਹਾਂ, ਬੰਦਾ ਐਵੇਂ ਹੀ ਆ, ਬਕਵਾਸ ਹੀ ਆ, ਇਹ ਤੋਂ ਬਚ ਕੇ ਰਹੋ, ਇਹ ਤੋਂ ਐਂ ਰਹੋ, ਇਹਦਾ ਜੁਗਾੜ ਲੱਗ ਗਿਆ, ਫਲਾਣਾ ਲੱਗ ਗਿਆ। ਜੇ ਜੁਗਾੜ ਲੱਗ ਗਿਆ ਤਾਂ ਫਿਰ ਇੰਨੇ ਲੋਕ ਨਹੀਂ ਆਉਂਦੇ ਜਿਵੇਂ ਰਾਜਵੀਰ ਜਵੰਦੇ ਦੇ ਪਿੱਛੇ ਆਏ ਆ। ਜੇ ਜੁਗਾੜ ਨਾਲ ਕਾਮਯਾਬੀ ਮਿਲਦੀ ਹੋਵੇ, ਫਿਰ Varinder Ghumman ਦੀਆਂ ਖਬਰਾਂ ਏਡੀਆਂ ਏਡੀਆਂ ਨਹੀਂ ਬਣਦੀਆਂ ਜਿਹੜੀਆਂ ਹੁਣ ਬਣੀਆਂ। ਫਿਰ ਭੱਲਾ ਸਾਹਿਬ ਤੇ ਅਹੂਜਾ ਸਾਹਿਬ ਵਰਗੀਆਂ ਸ਼ਖਸੀਅਤਾਂ ਦੇ ਪਿੱਛੇ ਇੰਨਾ ਵੱਡਾ ਇਕੱਠ ਨਹੀਂ ਹੁੰਦਾ। ਸੋ ਆਜੋ ਆਪਾਂ ਪੰਜਾਬੀ ਚਿੰਤਨ ਕਰੀਏ, ਆਪਦੇ ਆਪ ਨੂੰ ਸਵਾਲ ਕਰੀਏ। ਬਹੁਤ ਦੁੱਖ ਆ ਵੀ ਇੱਕ ਖਬਰ ਨੂੰ ਅਸੀਂ ਭੁੱਲਦੇ ਨਹੀਂ ਤੇ ਨਵੀਂ ਮੌਤ ਦੀ ਖਬਰ ਆ ਜਾਂਦੀ ਹੈ। ਪਤਾ ਨਹੀਂ ਕੈਸਾ ਵਰ੍ਹਾ। ਆਜੋ ਆਪਾਂ ਅਰਦਾਸ ਕਰੀਏ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਕਿਸੇ ਦਾ ਵਾਲ ਵਿੰਗਾ ਨਾ ਹੋਵੇ, ਨਾ ਤੁਹਾਡਾ, ਨਾ ਸਾਡਾ, ਨਾ ਕਲਾ ਖੇਤਰ ਨਾਲ ਸੰਬੰਧਿਤ, ਨਾ ਕਿਸੇ ਰਾਜਨੀਤਿਕ ਬੰਦੇ ਦਾ। ਵਿਚਾਰਧਾਰਕ ਮਤਭੇਦ ਹੋ ਸਕਦੇ ਆ, ਪਰ ਮਤਭੇਦ ਨੂੰ ਆਪਾਂ ਮਨਭੇਦ ਨਾ ਬਣਨ ਦੇਈਏ।